ਗਿਆਰਵੀਂ ਵਰਲਡ ਯੋਗਾ ਡੇ ਤੇ ਬਟਾਲਾ ਦੇ ਖਜੀਰਾ ਪਾਰਕ ਵਿੱਚ ਸੈਂਕੜੇ ਲੋਕਾਂ ਨੇ ਯੋਗਾ ਕੀਤਾ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਗੱਲਬਾਤ ਦੌਰਾਨ ਆਖਿਆ ਕਿ ਕਿ ਯੋਗਾ ਸਾਨੂੰ ਰੋਜ਼ ਕਰਨਾ ਚਾਹੀਦਾ ਹੈ, ਕਿਉਂਕਿ ਇੱਕ ਇਹੋ ਜਿਹੀ ਐਸੀ ਵਰਜਿਸ਼ ਹੈ ਜਿਸ ਨਾਲ ਇਨਸਾਨ ਨਿਰੋਗ ਹੁੰਦਾ ਹੈ। ਨਾਲ ਹੀ ਕਲਸੀ ਨੇ ਕਿਹਾ ਕਿ ਜੇਕਰ ਇਨਸਾਨ ਰੋਜ਼ਾਨਾ ਯੋਗਾ ਵੱਲ ਧਿਆਨ ਦੇਵੇ ਤਾਂ ਹਸਪਤਾਲਾਂ ਦੇ ਵਿੱਚ ਓਨਾ ਹੀ ਰਸ਼ ਘਟੇਗਾ। ਪੰਜਾਬ ਸਰਕਾਰ ਵੱਲੋਂ ਵੀ ਜਿਹੜੇ ਲੋਕ ਯੋਗਾ ਕਰਨਾ ਚਾਹੁੰਦੇ ਨੇ, ਉਹਨਾਂ ਦੀ ਹਰ ਤਰ੍ਹਾਂ ਦੇ ਨਾਲ ਮਦਦ ਕੀਤੀ ਜਾਵੇਗੀ। ਸੁਖਨਾਮ ਸਿੰਘ, KRT News Network.
ਅ, ਬਿਲਕੁਲ ਜੀ, ਬੜੀ ਖੁਸ਼ੀ ਦੀ ਗੱਲ ਹੈ। ਅ, ਅੱਜ ਅੰਤਰਰਾਸ਼ਟਰੀ ਯੋਗ ਦਿਵਸ ਦੇ ਵਿੱਚ ਬਟਾਲਾ ਵਾਸੀਆਂ ਨੇ ਕਾਫੀ ਯੋਗਦਾਨ ਪਾਇਆ ਔਰ ਮੈਂ ਕਹਿ ਸਕਦਾ ਵੀ ਸਾਡੇ ਜਿਹੜੇ ਦੂਰੋਂ ਅ, ਚੰਡੀਗੜ੍ਹ ਤੋਂ ਵੀ ਜਿਹੜੇ ਆਏ ਨੇ, ਮੈਂ ਇਹਨਾਂ ਦਾ ਵੀ ਅ, ਦਿਲੀ ਧੰਨਵਾਦ ਕਰਦਾ, ਸਾਰੇ ਆਫੀਸਰ ਸਾਹਿਬਾਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇੱਕ ਮੈਸੇਜ ਹੈ, ਸਿਹਤ ਹੈ। ਜੇ ਇਨਸਾਨ ਬਿਮਾਰੀਆਂ ਤੋਂ ਦੂਰ ਹੈ ਤੇ ਉਹਦੀ ਜ਼ਿੰਦਗੀ ਹੈ, ਜ਼ਿੰਦਗੀ ਉਹਦੀ ਸਵਰਗ ਹੈ, ਠੀਕ ਹੈ। ਬਟ ਕਿਤੇ ਨਾ ਕਿਤੇ ਜਿਹੜੇ ਯੋਗਾ ਨਹੀਂ ਕਰਦੇ, ਮੇਰਾ ਉਹਨਾਂ ਨੂੰ ਵੀ ਮੈਸੇਜ ਹੈ ਵੀ ਦੇਖੋ, ਜ਼ਿੰਦਗੀ ਤਦ ਹੀ ਹੈ ਜੇ ਤੁਸੀਂ ਠੀਕ ਹੋ, ਤੁਸੀਂ ਸਿਹਤਮੰਦ ਹੋ। ਜੇ ਯੋਗਾ ਕਰਾਂਗੇ ਤੇ ਮੈਨੂੰ ਇੰਨਾ ਪਤਾ ਵੀ ਅੱਧੀਆਂ ਬਿਮਾਰੀਆਂ ਜਿਹੜੀਆਂ ਉਹ ਬੰਦੇ ਦੀਆਂ ਘਟ ਜਾਂਦੀਆਂ ਨੇ। ਸੋ ਉਹਦੇ ਨਾਲ ਸਰੀਰ ਵੀ ਫਿੱਟ ਰਹਿੰਦਾ ਹੈ। ਸੋ ਮੇਰੇ ਅੱਜ ਕਹਿਣ ਦਾ ਭਾਵ ਇਹ ਹੈ ਵੀ ਯੋਗਾ ਇੱਕ ਜ਼ਿੰਦਗੀ ਦਾ ਹਿੱਸਾ ਹੋਣਾ ਚਾਹੀਦਾ ਹੈ। ਸੋ ਅ, ਰਿਣੀ ਆ ਅ, ਜਿਹੜਾ ਉਪਰਾਲਾ ਜਿਹੜਾ ਹੈ ਬਟਾਲਾ ਵਾਸੀਆਂ ਦੇ ਵੀ ਹਿੱਸੇ ਆਇਆ ਔਰ ਸਾਰੇ ਬਟਾਲਾ ਵਾਸੀ ਜਿਹੜੇ ਨੇ ਸਾਰੇ ਇਕੱਠੇ ਹੋਏ, ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ।
ਕਿੰਨੇ ਕੁ ਲੋਕ ਆਏ ਔਰ ਕੀ ਸਮਝਦੇ ਹੋ, ਯੋਗਾ ਕਰਨਾ ਕਿੰਨਾ ਕੁ ਜ਼ਰੂਰੀ ਆ?
ਭਾਰਤੀ ਯੋਗ ਸੰਸਥਾਨ ਵੱਲੋਂ ਮੈਂ ਜ਼ਿਲ੍ਹਾ ਪ੍ਰਮੁੱਖ ਨਵੀਨ ਸਾਰਿਆਂ ਦਾ ਇੱਕ ਜਿੱਥੇ ਸਵਾਗਤ ਕਰਦਾ ਵਾਂ, ਉੱਥੇ ਇੱਕ ਆਵਾਹਨ ਵੀ ਕਰਦਾ ਵਾਂ ਕਿ ਸਾਰੇ ਯੋਗ ਜਿਹੜਾ ਵਾ ਇੱਕ ਦਿਨ ਦਾ ਕੰਮ ਨਹੀਂ ਹੈਗਾ। ਯੋਗ ਪ੍ਰਤੀਦਿਨ ਯੋਗ ਹੈ, एक दिन योग नहीं है, योग प्रतिदिन योग है। तो एक स्वस्थ व्यक्ति ही अपने परिवार को, अपने शहर को, अपने समाज को और अपने देश को आगे ले जा सकता है। इसके लिए हमें नित्य योग करना चाहिए। हमारे प्रधानमंत्री जी का और हमारे जो प्रदेश के मुख्यमंत्री जी हैं, वो दोनों ही इस कार्य में हमारा खूब सहयोग दे रहे हैं, हमें मोटिवेट कर रहे हैं। देखिए, और भी बहुत सी चीज़ें हैं शरीर को स्वस्थ रखने के लिए, योग ही क्यों? योग केवल शरीर को स्वस्थ नहीं रखता, ये हमारे मन को स्वस्थ रखता है, क्योंकि जिसका मन कमज़ोर हो जाता है वही नशे में जाता है, वही अपने मार्ग से भटकता है और जब मन स्ट्रांग होता है फिर हमारी आध्यात्मिक उन्नति होती है। तो ये एक तो एक आध्यात्मिक उन्नति का मार्ग है जो हमारे ऋषि मुनियों ने हमें दिया है। तो हम एक दिन योग नहीं, प्रतिदिन योग अपनाएं। धन्यवाद।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.